ਅੱਛਾ ਜੀ।
ਇੱਕ ਮਹੀਨਾ ਉਡਾਉਂਦੇ ਆ ਕਬੂਤਰ ਨੂੰ, ਫਿਰ ਅਸੀਂ ਬਾਜੀ ਛੱਡਦੇ।
ਅੱਛਾ, ਇੱਕ ਮਹੀਨਾ ਪੂਰਾ ਉਡਾਉਣਾ?
ਉਡਾਉਣਾ ਹੀ ਉਡਾਉਣਾ।
ਜੇ ਜੀ ਉਹ ਪਹਿਲਾਂ ਹੀ ਜ਼ਿਆਦੇ ਉਹ ਉੱਡਦਾ ਜਾਂ ਫਿਰ ਪਹਿਲਾਂ ਨਹੀਂ ਬਾਜੀ ਛੱਡਦੇ?
ਪਹਿਲਾਂ ਕੱਚਾ ਹੁੰਦਾ।
ਅੱਛਾ ਜੀ, ਠੀਕ ਹੈ।
ਕੱਚਾ ਹੁੰਦਾ, ਪਾਣੀਆਂ ਦਾ ਕੱਚਾ ਹੁੰਦਾ।
ਅੱਛਾ ਜੀ। ਇਹ ਜਿਹੜੇ ਸੁੱਜ ਜਾਂਦੇ ਆ ਕਬੂਤਰ, ਉਹਨਾਂ ਦਾ ਵੀ ਫਿਰ ਇਹੀ ਮੇਨ ਕਾਰਨ ਇਹੀ ਹੁੰਦਾ ਜੀ?
ਜਦੋਂ ਤੁਸੀਂ ਕੱਚੇ ਕਬੂਤਰ ਨੂੰ ਪਾਣੀ ਦਿਓਗੇ, ਉਹਨੇ ਸੁੱਜਣਾ।
ਅੱਛਾ ਜੀ।
ਪਾਣੀ ਫਿਰ ਇਉਂ ਨਹੀਂ ਹੈਗਾ ਵੀ ਤੁਹਾਡੇ ਬੁਲਬੁਲਾ ਹੀ ਬਣ ਗਿਆ ਇੱਥੇ ਥੱਲੇ। ਨਾ, ਉਹ ਜਦੋਂ ਆਪਾਂ ਕਹਿ ਦਿੰਦੇ ਆ ਕਬੂਤਰ ਸੁੱਜ ਗਿਆ ਸਾਡਾ।
ਹਾਂਜੀ।
ਕਬੂਤਰ ਸੁੱਜ ਜਾਂਦਾ, ਉਹਦੇ ਬੁਲਬੁਲਾ ਬਣ ਜਾਂਦਾ ਪੇਟੀ ਦੇ ਨਾਲ।
ਅੱਛਾ।
ਠੀਕ ਆ, ਆਪਾਂ ਕਹਿ ਦਿੰਦੇ ਆ ਵੀ ਕੱਲਾ ਬੁਲਬੁਲਾ ਹੀ ਬਣ ਗਿਆ। ਬਹੁਤ ਘੱਟ ਲੋਕਾਂ ਨੂੰ ਇਹ ਗੱਲ ਦਾ ਪਤਾ। ਪਾਣੀ ਤਾਂ ਭਰਾਂ ਦੇ ਵਿੱਚ ਵੀ ਪੈ ਜਾਂਦਾ। ਭਰਾਂ ਲੋਕਾਂ ਨੂੰ ਪਤਾ ਨਹੀਂ ਵੀ ਕੀ ਹੁੰਦੀਆਂ।
ਹਾਂਜੀ।
ਬਾਹਲੇ ਲੋਕਾਂ ਨੂੰ।
ਹਾਂਜੀ, ਦੱਸੋ ਜੀ।
ਭਰਾਂ ਉਹਨੂੰ ਕਹਿੰਦੇ ਆ ਜਦੋਂ ਕੁੰਦਿਆਂ ਦੇ ਵਿੱਚ ਪਾਣੀ ਵੜ ਜਾਂਦਾ।